ਭਾਈ, ਕੀ ਨਾਮ ਹੈ ਆਪਣਾ?
ਮਨਦੀਪ ਕੌਰ ਜੀ।
ਮਨਦੀਪ ਕੌਰ, ਕੀ ਰੌਲਾ ਹੈ ਆਪਣਾ, ਕੀ ਮਸਲਾ ਹੈ?
ਮੇਰਾ ਸਹੁਰੇ ਪਰਿਵਾਰ ਨਾਲ ਰੌਲਾ ਹੈ ਜੀ। ਉਹ ਮੈਨੂੰ ਵਸਾ ਨਹੀਂ ਰਹੇ ਹੈਗੇ।
ਵਸਾ ਨਹੀਂ ਰਹੇ?
ਹਾਂਜੀ।
ਕੀ ਕਾਰਨ ਕੀ ਹੈ ਮੁੱਖ?
ਮੁੱਖ ਕਾਰਨ ਤਾਂ ਕੋਈ ਨਹੀਂ ਦੱਸਦੇ ਹੈਗੇ। ਅਸੀਂ ਪੁੱਛ ਲਿਆ ਵੀ ਜੇ ਕੋਈ ਦਾਜ ਦਾਗਾ ਵੀ ਅਸੀਂ ਹੋਰ ਵੀ ਪੂਰਾ ਕਰ ਦਾਂਗੇ, ਪਰ ਕੱਲ ਕੋਈ ਨਹੀਂ ਦੱਸਦੇ ਹੈਗੇ।
ਦੋਸਤੋ, ਨਿਹੰਗ ਸਿੰਘ ਫੌਜਾਂ ਵੱਡੀ ਪੱਧਰ ਤੇ ਪਹੁੰਚ ਰਹੀਆਂ ਨੇ, ਜੋ ਕਿ ਮਸਲਿਆਂ ਦੇ ਹੱਲ ਨੇ ਜਿਹੜੇ ਪੰਜਾਬ 'ਚ ਵੱਡੀ ਪੱਧਰ ਤੇ ਆ ਜਿਹੜੀਆਂ ਨਿਹੰਗ ਸਿੰਘ ਫੌਜਾਂ। ਵਰਜੂ ਜਿੰਦਰ ਵਰਜੂਗਾ। ਵੱਡੀ ਪੱਧਰ ਤੇ ਅੱਜ ਬਾਬੇ ਜਿਸ ਤਰ੍ਹਾਂ ਚਲਾਇਆ ਹੋਇਆ ਧੀਆਂ ਦਾ ਬਚਾਉਣ ਦਾ ਸਿਸਟਮ। ਅੱਛਾ, ਬੱਚੇ ਕਹੇ ਨੇ?
ਬੱਚੇ ਇੱਕ ਗੁੜੀ ਹੈ ਜੀ 11 ਸਾਲ ਦੀ।
ਤੇ ਪੇਕਾ ਪਿੰਡ ਕਿਹੜਾ ਆਪਣਾ?
ਬੋਹਾ ਜੀ।
ਬੋਹਾ। ਕਿੱਥੇ ਵਿਆਹੀ ਸੀ?
ਰਤੀ ਜੀ।
ਰਤੀਏ। ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ 13ਵਾਂ ਸਾਲ ਲੱਗ ਗਏ ਜੀ।
13 ਸਾਲ ਹੋ ਗਏ।
ਹਾਂਜੀ।
ਤੇ ਇੱਕ ਬੇਟੀ ਹੈ?
ਹਾਂਜੀ।
ਕੈ ਸਾਲ ਦੀ ਹੈ?
ਬੇਟੀ ਨੂੰ ਹੁਣ 12ਵਾਂ ਸਾਲ ਲੱਗ ਗਿਆ ਜੀ, 11.5 ਸਾਲ ਦੀ ਹੋ ਗਈ।
ਬੇਟੀ ਤੇਰੇ ਨਾਲ ਹੈ?
ਹਾਂਜੀ, ਮੇਰੇ ਕੋਲੇ ਹੈ ਜੀ।
ਪੇਕੇ ਬੈਠੀ ਨੂੰ ਕਿੰਨਾ ਚਿਰ ਹੋ ਗਿਆ?
5 ਸਾਲ ਹੋ ਗਏ।
5 ਸਾਲ ਹੋ ਗਏ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਪਰਿਵਾਰ ਆਇਆ ਬੋਹੇ ਤੋਂ ਧੀ ਨੂੰ ਲੈ ਕੇ ਬਾਬਿਆਂ ਕੋਲੇ ਵੀ ਸਾਡੀ ਧੀ 4-5 ਸਾਲ ਤੋਂ ਘਰੇ ਬੈਠੀ ਹੈ। ਦੇਖ ਸਕਦੇ ਹੋ, ਮਨਦੀਪ ਕੌਰ।
ਹਾਂਜੀ, ਮਨਦੀਪ ਕੌਰ।
ਮਨਦੀਪ ਕੌਰ, ਦੇਖ ਸਕਦੇ ਹੋ, ਇੱਕ ਬੇਟੀ ਹੈ। ਬਾਬਿਆਂ ਲਵੇ ਆਏ ਨੇ ਫਰਿਆਦ ਲੈ ਕੇ। ਹਾਂ ਬਾਬਾ ਜੀ, ਆਏ ਨੇ ਆਪਣੇ ਕੋਲੇ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੇ ਰਤੀਏ ਤੋਂ ਆ, ਇਹਨਾਂ ਦਾ ਮਸਲਾ ਰਤੀਏ ਤੋਂ ਆ, ਬੀਬੀ ਬੱਚੀ ਦਾ।
ਠੀਕ ਹੈ।
ਕੋਈ ਨਹੀਂ, ਸਾਡੇ ਕੋਲ ਫਰਿਆਦ ਲੈ ਕੇ ਆਏ, ਕੋਈ ਨਹੀਂ, ਮਹਾਰਾਜ ਕਿਰਪਾ ਕਰੂ, ਵਸਾ ਕੇ ਆਵਾਂਗੇ ਉੱਥੇ। ਪਹਿਲਾਂ ਤੁਹਾਨੂੰ ਪਤਾ ਹੀ ਹੈ, ਵਸਾਉਂਦੇ ਆਪਾਂ ਬੱਚਿਆਂ ਨੂੰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।